ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਦਾਰਾ Jujhar Times ਦੇਖਣ ਵਾਲੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਅਸੀਂ ਪਹੁੰਚੇ ਹਾਂ ਅੱਜ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਵਿਖੇ, ਜਿੱਥੇ ਗੁਰਦੁਆਰਾ ਭਾਈ ਬਾਬਾ ਨਾਨੂ ਸਿੰਘ ਜੀ ਉਹਨਾਂ ਦੀ ਜਿਹੜੀ ਯਾਦਗਾਰ ਬਣੀ ਹੈ, ਕਿਉਂਕਿ ਭਾਈ ਨਾਨੂ ਜੀ ਇੱਕ ਬਹੁਤ ਵੱਡੇ ਸੇਵਾਦਾਰ ਹੋਏ ਨੇ, ਜਿਨ੍ਹਾਂ ਨੇ ਇਹ ਗੁਰੂ ਘਰ ਦੀ ਸੇਵਾ ਸੰਭਾਲ ਦੀ ਸ਼ੁਰੂਆਤ ਕੀਤੀ ਸੀ। ਉਸੇ ਸਥਾਨਾਂ ਤੇ ਆਉਣ ਵਾਲੇ ਜਿਹੜਾ ਅਠਾਈ, ਉਨੱਤੀ, ਤੀਹ ਤੀਹ ਤਰੀਕ ਦਾ ਜਿਹੜਾ ਸਾਲਾਨਾ ਜੋੜ ਮੇਲਾ ਗੁਰੂ ਗੋਬਿੰਦ ਸਿੰਘ ਜੀ ਦੀ ਇੱਥੇ ਆਉਣ ਦੀ ਯਾਦ ਵਿੱਚ ਮਨਾਇਆ ਜਾਂਦਾ, ਉਸੇ ਸੰਬੰਧ ਵਿੱਚ ਅੱਜ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਅਤੇ ਸਮੂਹ ਇਲਾਕਾ ਨਿਵਾਸੀਆਂ ਦੇ ਵੱਲੋਂ ਇੱਕ ਅਹਿਮ ਮੀਟਿੰਗ ਰੱਖੀ ਗਈ ਆ, ਜਿਸ ਦੇ ਵਿੱਚ ਕੁਝ ਵਿਚਾਰ ਕੀਤੇ ਜਾਣਗੇ ਕਿ ਸਾਲਾਨਾ ਜੋੜ ਮੇਲੇ ਦੇ ਸੰਬੰਧ ਵਿੱਚ ਤੇ ਨਗਰ ਕੀਰਤਨ ਦੇ ਸੰਬੰਧ ਦੇ ਵਿੱਚ ਕੀ ਕੀ ਸਾਡੀਆਂ ਪ੍ਰਾਪਤੀਆਂ ਕਰਨੀਆਂ, ਕੀ ਕੀ ਸਾਡੇ ਕੰਮ ਕਰਨ ਵਾਲੇ ਨੇ, ਕਿਹੜੇ ਕਿਹੜੇ ਕੰਮਾਂ ਕਰਕੇ ਜਿੱਥੇ ਜਿੱਥੇ ਸੰਗਤ ਨੂੰ ਪ੍ਰੋਬਲਮ ਆਉਂਦੀ ਆ ਉਹਨਾਂ ਨੂੰ ਦੂਰ ਕੀਤਾ ਜਾਵੇ। ਆਓ ਚੱਲਦੇ ਹਾਂ ਮੀਟਿੰਗ ਦੇ ਅੰਦਰ। ਮੀਟਿੰਗ ਦੇ ਦੌਰਾਨ ਸੁਣਦੇ ਹਾਂ ਵਿਚਾਰ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਥੇਦਾਰ ਚਰਨ ਸਿੰਘ ਜੀ ਆਲਮਗੀਰ, ਉਹਨਾਂ ਦਾ ਇਸ ਸੰਬੰਧੀ ਕੀ ਕਹਿਣਾ, ਜਾਂ ਪਿੰਡ ਦੀ ਪੰਚਾਇਤ ਦਾ ਕੀ ਕਹਿਣਾ, ਜਾਂ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੀ ਕੀ ਉਪਰਾਲੇ ਨੇ। ਆਓ ਚੱਲਦੇ ਹਾਂ ਮੀਟਿੰਗ ਦੇ ਦੌਰਾਨ। ਸਾਡੇ ਨਾਲ ਮੌਜੂਦ ਨੇ ਇਸ ਟਾਈਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਥੇਦਾਰ ਹਰਪਾਲ ਸਿੰਘ ਜੀ ਜੱਲਾ। ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਜਿਹੜੀ ਮੀਟਿੰਗ ਦੌਰਾਨ ਕੀ ਕੀ ਇਹਨਾਂ ਨੇ ਪ੍ਰਬੰਧ ਕੀਤੇ ਨੇ। ਜਥੇਦਾਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਜਿਹੜੀ ਅੱਜ ਮੀਟਿੰਗ ਕੀਤੀ ਗਈ ਹੈ ਨਗਰ ਕੀਰਤਨ ਤੇ ਸਾਲਾਨਾ ਜੋੜ ਮੇਲੇ ਸੰਬੰਧ, ਉਹਦੇ ਵਿੱਚ ਕੀ ਕੀ ਆਪਣੇ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀ ਕੀ ਉਪਰਾਲੇ ਆ?
ਅੱਜ ਦੀ ਜਿਹੜੀ ਮੀਟਿੰਗ ਹੋਈ ਹੈ, ਇਹਦਾ ਮਨੋਰਥ ਹੈ ਸਾਹਿਬ ਕਮਾਲ ਦਸ਼ਮੇਸ਼ ਪਿਤਾ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ, ਅੰਮ੍ਰਿਤ ਕੇ ਦਾਤੇ, ਕਿਲ੍ਹਾ ਆਨੰਦਗੜ੍ਹ ਨੂੰ ਛੱਡ ਕੇ ਛੇ ਪੋਹ ਦੀ ਰਾਤ ਨੂੰ ਉੱਥੋਂ ਚੱਲੇ, ਨਾਲ ਚਾਰੇ ਸਾਹਿਬਜ਼ਾਦੇ, ਮਾਤਾਵਾਂ, ਮਾਤਾ ਗੁਜਰੀ ਜੀ, ਸਿੱਖਾਂ ਦੇ ਨਾਲ, ਸਿੰਘਣੀਆਂ ਦੇ ਨਾਲ ਵਿਖੜੇ ਪੈਂਡਿਆਂ ਨੂੰ ਤੈਅ ਕਰਦੇ ਹੋਏ, ਜਿਸ ਤਰ੍ਹਾਂ ਪਰਿਵਾਰ ਵਿਛੋੜਾ ਹੈ, ਚਮਕੌਰ ਦੀ ਧਰਤੀ ਦੀ ਦਾਸਤਾਨ ਹੈ, ਫਤਿਹਗੜ੍ਹ ਸਾਹਿਬ ਦੀ ਧਰਤੀ ਦੀ ਦਾਸਤਾਨ ਹੈ, ਮਹਾਨ ਸ਼ਹੀਦੀਆਂ ਤੋਂ ਬਾਅਦ ਸਤਿਗੁਰੂ ਜੀ ਉੱਚ ਦਾ ਪੀਰ ਬਣ ਕੇ ਮਾਛੀਵਾੜੇ ਤੋਂ ਇੱਥੇ ਆਏ ਤੇ ਇੱਥੇ ਆ ਕਰਕੇ ਕੁਝ ਸਮਾਂ ਵਿਸ਼ਰਾਮ ਕਰਨ ਤੋਂ ਉਪਰੰਤ ਅੱਗੇ ਚਲੇ ਗਏ ਨੇ। ਉਹਨਾਂ ਦੀ ਇੱਥੇ ਜਿਹੜੀ ਆਮਦ ਹੈ, ਆਉਣ ਦਾ ਦਿਨ ਹੈ ਜਿਹੜਾ, ਉਸ ਨੂੰ ਜੋੜ ਮੇਲੇ ਦੇ ਤੌਰ ਤੇ ਪੁਰਾਤਨ ਤੌਰ ਤੇ ਮਨਾਇਆ ਜਾ ਰਿਹਾ। ਤੇ ਇਸ ਵਾਰੀ ਵੀ ਇਹ ਜਿਹੜਾ ਜੋੜ ਮੇਲਾ ਗੁਰੂ ਸਾਹਿਬ ਜੀ ਦੀ ਇੱਥੇ ਆਮਦ ਦੇ ਤੌਰ ਤੇ ਮਨਾਇਆ ਜਾ ਰਿਹਾ, ਉਸ ਦੇ ਵਿੱਚ ਪੁਖਤਾ ਪ੍ਰਬੰਧ ਨੇ ਜਿਹੜੇ ਸਾਰੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਣੇ ਨੇ, ਨਗਰ ਕੀਰਤਨ ਹੋਵੇਗਾ ਤੇ ਹੋਰ ਦੀਵਾਨ ਸਜਣਗੇ ਅਤੇ ਸਾਰੇ ਪਿੰਡ ਦੀ ਪਰਿਕਰਮਾ ਕਰੇਗਾ ਨਗਰ ਕੀਰਤਨ। ਇਲਾਕੇ ਦੀ ਸੰਗਤ ਵੱਡੇ ਪੱਧਰ 'ਤੇ ਇਹਦੇ ਵਿੱਚ ਸ਼ਮੂਲੀਅਤ ਕਰਦੀ ਹੈ, ਨਗਰ ਦਾ ਬੱਚਾ ਬੱਚਾ ਇਸ ਦੇ ਸ਼ਮੂਲੀਅਤ ਕਰਦਾ ਹੈ। ਉਹਦੇ ਲਈ ਲੰਗਰਾਂ ਦਾ ਪ੍ਰਬੰਧ ਜਿਹੜਾ ਕਰਨਾ ਹੈ ਅਤੇ ਹੋਰ ਲੋੜੀਂਦੀਆਂ ਜਿਹੜੀਆਂ ਵੀ ਲੋੜਾਂ ਹਨ, ਇਸ ਦੇ ਜ਼ਰੂਰਤ ਦੇ ਤੌਰ 'ਤੇ ਸਾਰੇ ਜੋ ਪ੍ਰਬੰਧ ਨੇ ਉਹ ਹਰੇਕ ਸਾਲ ਵੀ ਕੀਤੇ ਜਾਂਦੇ ਨੇ। ਇਸ ਵਾਰ ਵੀ ਸਰਦਾਰ ਮੈਨੇਜਰ ਸਰਦਾਰ ਹਰਦੀਪ ਸਿੰਘ ਜੀ ਹੋਰੀਂ ਅਤੇ ਇਹਨਾਂ ਦੀ ਸਮੁੱਚੀ ਟੀਮ ਹੈ ਜਿਹੜੀ, ਸਾਰੇ ਮੁਲਾਜ਼ਮ ਨੇ ਜਿਹੜੇ ਉਹ ਮੁਲਾਜ਼ਮ ਦੇ ਤੌਰ 'ਤੇ ਨਹੀਂ, ਇਹਨਾਂ ਦਿਨਾਂ ਦੇ ਵਿੱਚ ਸੇਵਾਦਾਰ ਦੇ ਤੌਰ 'ਤੇ ਸਾਰੇ ਬੜੀ ਸ਼ਰਧਾ ਅਤੇ ਸਤਿਕਾਰ ਦੇ ਨਾਲ ਕਰਦੇ ਨੇ। ਸਾਰਾ ਨਗਰ ਇਲਾਕਾ ਨਿਵਾਸੀ ਬੜਾ ਸਹਿਯੋਗ ਦਿੰਦਾ। ਮੇਰੀ ਅਪੀਲ ਹੈ ਇੱਥੋਂ ਦਾ ਇਲਾਕਾ ਨਿਵਾਸੀਆਂ ਨੂੰ ਕਿ ਇਹ ਜਿਹੜਾ ਗੁਰੂ ਸਾਹਿਬ ਜੀ ਦਾ ਇੱਥੇ ਆਉਣਾ, ਇੱਥੇ ਵਿਸ਼ਰਾਮ ਕਰਨਾ, ਠਹਿਰਨਾ ਅਤੇ ਉਸ ਦੀ ਆਮਦ ਦੇ ਦਿਨ ਦਾ ਜਿਹੜਾ ਜੋੜ ਮੇਲਾ ਉਹਦੇ ਵਿੱਚ ਵੱਡੇ ਪੱਧਰ 'ਤੇ ਸ਼ਮੂਲੀਅਤ ਕੀਤੀ ਜਾਵੇ। ਸਤਿਗੁਰਾਂ ਦੀ ਜਿਹੜੀ ਇੱਕ ਇਹ ਵੀ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਹੀ ਫਤਿਹਗੜ੍ਹ ਸਾਹਿਬ ਦੀ ਧਰਤੀ ਅਤੇ ਚਮਕੌਰ ਦੀ ਧਰਤੀ 'ਤੇ ਸ਼ਹੀਦੀ ਸਮਾਗਮ ਹੋ ਰਹੇ ਨੇ, ਜੋੜ ਮੇਲੇ ਹੋ ਰਹੇ ਨੇ, ਉਹਨਾਂ ਦੇ ਵਿੱਚ ਵੀ ਸ਼ਮੂਲੀਅਤ ਕਰਕੇ ਸਾਨੂੰ ਉਹਨਾਂ ਮਹਾਨ ਬਾਬਿਆਂ ਨੂੰ ਸ਼ਰਧਾ ਅਤੇ ਸਤਿਕਾਰ ਭੇਟ ਕਰਨਾ ਚਾਹੀਦਾ ਹੈ। ਖਾਲਸਾ
ਜਥੇਦਾਰ ਜੀ, ਇੱਕ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਗੱਲ ਆ ਵੀ ਇਹ ਜਿਹੜਾ ਜੋੜ ਮੇਲਾ ਹੁੰਦਾ ਇਹਨੂੰ ਸ਼ਹੀਦੀ ਦਿਹਾੜੇ ਦੇ ਰੂਪ ਮਨਾਇਆ ਜਾਂਦਾ। ਹੁਣੇ ਹੁਣੇ ਤੁਸੀਂ ਦੱਸਿਆ ਵੀ ਇਹਨੂੰ ਆਪਾਂ ਗੁਰੂ ਸਾਹਿਬ ਦੀ ਆਉਣ ਦੀ ਯਾਦ ਦੇ ਵਿੱਚ ਮਨਾਉਂਦੇ ਹਾਂ, ਆਪਾਂ ਜੋੜ ਮੇਲਾ ਕਰਾਉਂਦੇ। ਇਸ ਬਾਰੇ ਜਿਹੜਾ ਲੋਕਾਂ ਦਾ ਲੋਕਾਂ ਦੇ ਵਿੱਚ ਪਿਆ ਹੋਇਆ ਭਰਮ ਭੁਲੇਖਾ ਜੇ ਇਹਨੂੰ ਵੀ ਦੂਰ ਕਰ ਦਿਓ।
ਕਿਵੇਂ ਪਰ ਭੁਲੇਖਾ
ਲੋਕਾਂ ਦੇ ਮਨਾਂ ਦੇ ਵਿੱਚ ਆ ਵੀ ਇਹ ਸ਼ਹੀਦੀ ਦਿਹਾੜਾ ਜਿਹੜਾ ਆਪਣਾ ਜੋੜ ਮੇਲਾ।
ਹਾਂ ਜਿਹੜਾ ਇਹ ਹੈ ਨਾ, ਦੇਖੋ ਮੇਰੀ ਆਪਣੀ ਅਨੁਭਵ ਹੈ ਕਿ ਕਈ ਵਾਰੀ ਇੱਦਾਂ ਹੋਇਆ, ਸ਼ਾਇਦ ਪਿਛਲੇ ਵੀ ਥੋੜ੍ਹੇ ਸਾਲਾਂ 'ਚ ਵੀ ਇਸ ਤਰ੍ਹਾਂ ਹੀ ਹੋਇਆ ਸੀ, ਜਿਵੇਂ ਫਤਿਹਗੜ੍ਹ ਸਾਹਿਬ ਦਾ ਸ਼ਹੀਦੀ ਜੋੜ ਮੇਲਾ ਹੁੰਦਾ ਹੈ, ਉਸੇ ਦਿਨ ਨਾਨਕਸ਼ਾਹੀ ਕੈਲੰਡਰ ਦੇ ਅਨੁਸਾਰ ਇਸ ਵਾਰੀ ਵੀ ਗੁਰੂ ਸਾਹਿਬ ਦਾ ਪ੍ਰਕਾਸ਼ ਪੁਰਬ ਵੀ ਆਇਆ। ਸ਼੍ਰੀ ਅਕਾਲ ਤਖਤ ਸਾਹਿਬ 'ਤੇ ਬੜੀਆਂ ਦਰਖਾਸਤਾਂ ਪੁੱਜੀਆਂ ਅਤੇ ਉਹਨਾਂ ਨੇ ਨਿੱਜੀ ਤੌਰ 'ਤੇ ਵੀ ਉਹਨਾਂ ਨੂੰ ਲੋਕ ਮਿਲੇ ਨੇ, ਉਹਨਾਂ ਨੇ ਇਹ ਗੱਲ ਆਖੀ ਹੈ ਕਿ ਆਪਣੇ ਪੱਧਰ 'ਤੇ, ਸਥਾਨਕ ਪੱਧਰ 'ਤੇ ਇਹ ਫੈਸਲੇ ਲਏ ਜਾਣ, ਨਾ ਨਾਨਕਸ਼ਾਹੀ ਕੈਲੰਡਰ ਦੇ ਵਿੱਚ ਕੋਈ ਛੇੜਛਾੜ ਕੀਤੀ ਜਾ ਸਕਦੀ ਹੈ। ਲੇਕਿਨ ਮੈਂ ਮਹਿਸੂਸ ਕਰਦਾ ਕਿ ਜਿਹੜੇ ਗੁਰਪੁਰਬ ਨੇ ਤੇ ਜੋਤੀ ਜੋਤ ਸਮਾਉਣ ਦੇ ਦਿਵਸ ਨੇ, ਉਹਨਾਂ ਦੀ ਜਿਹੜੀ ਪੁਰਾਤਨ ਸਾਡੀਆਂ ਚੱਲਿਆ ਆ ਰਹੀ ਹੈ, ਉਸ ਦੇ ਅਨੁਸਾਰ ਇਹਨਾਂ ਨੂੰ ਮਨਾਉਣਾ ਚਾਹੀਦਾ ਹੈ, ਕਿਉਂਕਿ ਸਿੱਖ ਸੰਸਾਰ ਦੀ ਜਿਹੜੀ ਹੈ ਉਹਨਾਂ ਪੁਰਬਾਂ ਦੇ ਨਾਲ ਸ਼ਹੀਦ ਜੋਤੀ ਜੋਤ ਸਮਾਉਣ ਦੇ ਪੁਰਬ ਅਤੇ ਪ੍ਰਕਾਸ਼ ਪੁਰਬ, ਉਹਨਾਂ ਦੇ ਪ੍ਰਤੀ ਅੰਤਾਂ ਦੀ ਸ਼ਰਧਾ ਸਤਿਕਾਰ ਹੁੰਦਾ ਹੈ ਤੇ ਉਹਨਾਂ ਨੂੰ ਮਨਾਉਣਾ ਚਾਹੀਦਾ ਹੈ ਵੱਡੇ ਪੱਧਰ ਤੇ।
ਮੀਟਿੰਗ ਦੇ ਸਬੰਧ ਵਿੱਚ ਜੋ ਅੱਜ ਉਪਰਾਲਾ ਕੀਤਾ ਗਿਆ, ਜੋ ਮੀਟਿੰਗ ਦੇ ਵਿੱਚ ਡਿਸਕਸ ਕੀਤੀ ਗਈ ਹੈ, ਜੋ ਅੱਜ ਵਿਚਾਰ ਵਟਾਂਦਰੇ ਕੀਤੇ ਗਏ ਨੇ, ਉਸ ਦੇ ਬਾਰੇ ਜਾਣਕਾਰੀ ਲੈਣ ਲਈ ਸਾਡੇ ਨਾਲ ਮੌਜੂਦ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਸ਼੍ਰੋਮਣੀ ਮੈਂਬਰ ਜਥੇਦਾਰ ਚਰਨ ਸਿੰਘ ਆਲਮਗੀਰ ਜੀ। ਆਓ ਉਹਨਾਂ ਤੋਂ ਜਾਣਦੇ ਹਾਂ ਕਿ ਜਿਹੜਾ ਆਉਣ ਵਾਲਾ ਜੋੜ ਮੇਲਾ ਉਸ ਦੇ ਵਿੱਚ ਕੀ ਕੀ ਇਹਨਾਂ ਨੇ ਕਾਰਜ ਸ਼ੁਰੂ ਕੀਤੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਬੱਬੀ ਵੀਰ ਜੀ। ਮੈਂ ਬੇਨਤੀ ਕਰਦਾ ਕਿ ਜੋ ਮਹਾਨ ਇਤਿਹਾਸ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਸਾਨੂੰ ਬਖਸ਼ਿਆ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਦੋਂ ਚਮਕੌਰ ਦੀ ਜੰਗ ਤੋਂ ਬਾਅਦ ਮਾਛੀਵਾੜੇ ਤੋਂ ਹੁੰਦੇ ਹੋਏ ਉੱਚ ਦੇ ਪੀਰ ਬਣ ਕੇ ਭਾਈ ਗਨੀ ਖਾਂ, ਨਬੀ ਖਾਂ, ਭਾਈ ਮਾਨ ਸਿੰਘ, ਧਰਮ ਸਿੰਘ ਤੇ ਭਾਈ ਦਇਆ ਸਿੰਘ ਇਹ ਲੈ ਕੇ ਆਏ ਸਨ ਸੇਵਕ ਗੁਰੂ ਸਾਹਿਬ ਨੂੰ ਚੌਦਾਂ ਪੋਹ ਸੰਮਤ ਸਤਾਰਾਂ ਸੌ ਇਕਾਹਠ ਨੂੰ ਸਾਡੇ ਪਿੰਡ ਆਲਮਗੀਰ। ਗੁਰੂ ਸਾਹਿਬ ਨੇ ਇਸ ਨਗਰ ਨੂੰ ਭਾਗ ਲਾਏ। ਉਸ ਇਤਿਹਾਸ ਨੂੰ ਸਾਡੇ ਬੱਚਿਆਂ ਤੱਕ, ਨਵੀਆਂ ਪੀੜ੍ਹੀਆਂ ਤੱਕ ਪਹੁੰਚਾਉਣ ਲਈ ਜਿਹੜਾ ਸਾਡੇ ਬਜ਼ੁਰਗਾਂ ਨੇ ਉਪਰਾਲਾ ਆਰੰਭਿਆ ਸੀ, ਉਹਨੂੰ ਅੱਗੇ ਤੋਰਦੇ ਹੋਏ ਅਸੀਂ ਇਹ ਜੋੜ ਮੇਲਾ ਹਰ ਸਾਲ ਮਨਾਉਂਦੇ ਹਾਂ ਤੇ ਹੁਣ ਇਹ ਨਗਰ ਕੀਰਤਨ ਅਠਾਈ ਦਸੰਬਰ ਨੂੰ ਹੋਵੇਗਾ, ਉਨੱਤੀ ਤੇ ਤੀਹ ਦਸੰਬਰ ਨੂੰ ਦੋਵੇਂ ਦਿਨ ਜੋੜ ਮੇਲਾ ਹੋਵੇਗਾ। ਇਸ ਸੰਬੰਧੀ ਵਿਚਾਰਾਂ ਕੀਤੀਆਂ ਗਈਆਂ ਨੇ। ਇੱਕ ਤਾਂ ਵਿਚਾਰ ਇਹ ਕੀਤੀ ਗਈ ਆ ਕਿ ਵੱਧ ਤੋਂ ਵੱਧ ਭਾਈ ਨਿਗਾਹੀਆ ਸਿੰਘ ਜੀ ਦੇ ਇਤਿਹਾਸ ਬਾਰੇ ਹੀ ਬੋਲਿਆ ਜਾਵੇ ਤੇ ਭਾਈ ਨਿਗਾਹੀਆ ਸਿੰਘ ਜੀ ਦੇ ਪਰਿਵਾਰ ਬਾਰੇ ਤੇ ਉਹਨਾਂ ਦੇ ਜੀਵਨ ਬਾਰੇ ਵੱਧ ਤੋਂ ਵੱਧ ਜਾਣਕਾਰੀ ਸੰਗਤਾਂ ਨੂੰ ਦਿੱਤੀ ਜਾਵੇ। ਇੱਕ ਤਾਂ ਇਹ ਇੱਥੇ ਬੇਨਤੀ ਕੀਤੀ ਗਈ ਆ, ਵਿਚਾਰ ਕੀਤੀ ਗਈ ਆ। ਤੇ ਇੱਕ ਨਗਰ ਕੀਰਤਨ ਜਿਨ੍ਹਾਂ ਜਿਨ੍ਹਾਂ ਪੜਾਵਾਂ ਤੇ ਜਾਣਾ, ਉੱਥੇ ਵੀ ਇਹਨਾਂ ਨੂੰ ਬੇਨਤੀ ਕੀਤੀ ਗਈ ਆ ਮੈਨੇਜਰ ਸਾਹਿਬ ਜੀ ਨੂੰ, ਹਰਦੀਪ ਸਿੰਘ ਜੀ ਨੂੰ, ਕਿ ਆਪਾਂ ਡਿਸਿਪਲਨ ਦੇ ਨਾਲ ਉਹ ਜਿਹੜਾ ਸਟੇਜ ਦੇ ਪ੍ਰੋਗਰਾਮ ਨੇ ਉਹ ਵੀ ਚਲਾਏ ਜਾਣ ਤੇ ਗੱਤਕਾ ਪਾਰਟੀਆਂ, ਬੈਂਡ ਪਾਰਟੀਆਂ, ਬੱਚਿਆਂ ਨੇ ਜੋ ਆ ਕੇ ਇਹਦੇ ਵਿੱਚ ਆਪਦੀਆਂ ਕਵਿਤਾਵਾਂ ਪੜ੍ਹਨੀਆਂ ਨੇ ਜਾਂ ਇਹਦੇ ਵਿੱਚ ਆਪਦੀਆਂ ਹੋਰ ਸਕੂਲਾਂ ਕਾਲਜਾਂ ਦੀਆਂ ਟੀਮਾਂ ਨੇ ਆ ਕੇ ਹਿੱਸਾ ਲੈਣਾ, ਉਹਨਾਂ ਨੂੰ ਵੀ ਬੜੇ ਧਿਆਨ ਦੇ ਨਾਲ ਬੱਚਿਆਂ ਨੂੰ ਸਮਾਂ ਦਿੱਤਾ ਜਾਵੇਗਾ। ਤੇ ਟ੍ਰੈਫਿਕ ਦੀ ਸਮੱਸਿਆ ਬਾਰੇ ਵਿਚਾਰ ਕੀਤੀ ਗਈ ਆ ਬਈ ਡਾਈਵਰਟ ਕੀਤਾ ਜਾਵੇ, ਮੇਨ ਰੋਡ ਤੋਂ ਵੱਡੇ ਵਹੀਕਲ ਸਿੱਧੇ ਲੰਘਾਏ ਜਾਣ ਤੇ ਉਧਰੋਂ ਵੀ ਜਿਹੜੇ ਆਉਂਦੇ ਨੇ ਜਸਵਾਲ ਵੱਲੋਂ ਉਹ ਵੀ ਉਧਰ ਦੀ ਦੂਜੇ ਪਾਸੇ ਦੀ ਡਾਈਵਰਟ ਕੀਤਾ ਜਾਵੇ। ਇਹ ਵਿਚਾਰਾਂ ਹੋਈਆਂ ਨੇ ਇਸ ਸੰਬੰਧੀ।
ਪ੍ਰਧਾਨ ਸਾਹਿਬ, ਜਿਸ ਤਰ੍ਹਾਂ ਜਿਹੜੇ ਇਹ ਦਿਨ ਚੱਲਦੇ ਨੇ ਬੜੇ ਬੈਰਾਗਮਈ ਦਿਨ ਹੁੰਦੇ ਨੇ, ਇਹਨਾਂ ਦਿਨਾਂ ਦੇ ਵਿੱਚ ਕੋਈ ਸਮਾਗਮ ਆਪਾਂ ਚੰਗਾ ਖੁਸ਼ੀਆਂ ਵਾਲੇ ਨਹੀਂ ਮਨਾਏ ਜਾਂਦੇ।
ਹਾਂਜੀ, ਨਹੀਂ ਜੀ, ਨਹੀਂ ਜੀ, ਹਾਂ
ਇਸ ਦੇ ਇਸ ਤਰ੍ਹਾਂ ਦਾ ਕੋਈ ਉਪਰਾਲਾ ਕੀਤਾ ਗਿਆ ਕਿ ਵਿੱਚ ਜਿਸ ਤਰ੍ਹਾਂ ਸਰੋਪਾਏ ਦੇਣੇ ਆ ਜਾਂ ਮਠਿਆਈ ਵੰਡਣੀ ਆ ਜਾਂ ਕੋਈ ਇਦਾਂ ਦਾ?
ਹਾਂ, ਤੁਸੀਂ ਆ ਜਿਹੜੀ ਬੇਨਤੀ ਕੀਤੀ ਆ, ਉਹੀ ਬੇਨਤੀ ਅਸੀਂ ਸੰਗਤਾਂ ਨੂੰ ਕੀਤੀ ਆ ਕਿ ਅੱਠ ਪੋਹ ਤੋਂ ਤੇਰਾਂ ਪੋਹ ਤੱਕ ਪੰਜਾਂ ਦਿਨਾਂ ਦੇ ਵਿੱਚ ਵਿੱਚ ਕੋਈ ਮਠਿਆਈਆਂ, ਕੋਈ ਉਚੇਚ ਨਾ ਕੀਤਾ ਜਾਵੇ। ਜਿਹੜਾ ਲੰਗਰ ਆ, ਜਿਵੇਂ ਸੰਗਤ ਪਰੰਪਰਾ ਲੰਗਰ ਦੀ ਬਣੀ ਹੋਈ ਆ, ਉਸੇ ਤਰ੍ਹਾਂ ਲੰਗਰ ਚਲਾਵੇ ਤੇ ਸਰੋਪੇ ਬਿਲਕੁਲ ਨਹੀਂ ਕਿਸੇ ਵਿਅਕਤੀ ਨੂੰ ਦਿੱਤੇ ਜਾਣੇ। ਸਰੋਪੇ ਉਹ ਜਿਹੜੀ ਮਰਿਆਦਾ ਬਣੀ ਹੋਈ ਆ, ਪੰਜ ਪਿਆਰਿਆਂ ਨੂੰ ਤੇ ਪੰਜ ਨਿਸ਼ਾਨਚੀ ਸਾਹਿਬ ਨੂੰ ਤੇ ਇੱਕ ਤਾਬਿਆ ਬੈਠੇ ਸਿੰਘ ਨੂੰ ਹੀ ਦਿੱਤੇ ਜਾਣਗੇ ਜੀ।
ਵਾਹਿਗੁਰੂ ਜੀ, ਜਿਹੜਾ ਜੋੜ ਮੇਲਾ ਬੜੀ ਸੰਗਤ ਬਹੁਤ ਦੂਰੋਂ ਦੂਰੋਂ ਆਉਂਦੀ ਆ ਤੇ ਸੰਗਤ ਬਹੁਤ ਗਿਣਤੀ ਹੁੰਦੀ ਹੈ, ਉਹਨਾਂ ਦੇ ਵਿੱਚ ਉਹਨਾਂ ਦੇ ਰਹਿਣ ਦਾ ਪ੍ਰਬੰਧ, ਗੱਡੀਆਂ ਦੀ ਟ੍ਰੈਫਿਕ ਦਾ ਜਿਹੜਾ ਪਾਰਕਿੰਗ ਦਾ ਪ੍ਰਬੰਧ ਤੇ ਜਿਸ ਤਰ੍ਹਾਂ ਮੈਡੀਕਲ ਦਾ ਪ੍ਰਬੰਧ, ਇਹਨਾਂ 'ਚ ਕੀ ਕੀ ਸਹੂਲਤਾਂ ਸ਼ੁਰੂ ਕੀਤੀਆਂ?
ਉਹ ਜੀ ਪਹਿਲਾਂ ਹੀ ਇਸ ਆਲਰੇਡੀ ਸਾਡੀਆਂ ਸਾਰੀਆਂ ਤੋਂ ਇੱਥੇ ਕੈਂਪ ਵੀ ਲੱਗਣਗੇ ਜੀ, ਲਾਏ ਜਾਣਗੇ। ਹਰ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਕਿਸੇ ਵੀ ਸਾਡੇ ਸੇਵਾਦਾਰ ਨੂੰ ਜਾਂ ਯਾਤਰੂ ਨੂੰ ਕੋਈ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ। ਸਾਡੇ ਪਹਿਲਾਂ ਵੀ ਇੱਥੇ ਡਿਸਪੈਂਸਰੀ ਬਾਰਾਂ ਮਹੀਨੇ ਤੀਹ ਦਿਨ ਇਹ ਤਾਂ ਚੱਲਦੀ ਹੋਈ ਆ, ਇਹ ਵੀ ਇੱਥੇ ਹਾਜ਼ਰ ਹੋਣਗੇ ਟੀਮ, ਤੇ ਬਾਕੀ ਜਿਹੜੇ ਬਾਹਰੋਂ ਡਾਕਟਰ ਸਾਹਿਬ ਬੁਲਾਏ ਜਾਣਗੇ ਉਹ ਵੀ ਅਸੀਂ ਜੀ ਪ੍ਰਬੰਧ ਕਰ ਲਿਆ, ਇੱਥੇ ਉਹ ਟੀਮਾਂ ਵੀ ਹੋਣਗੀਆਂ। ਤੇ ਇਹਦੇ ਨਾਲ ਨਾਲ ਰਿਹਾਇਸ਼ ਦਾ ਪ੍ਰਬੰਧ ਹੈ ਜਿਹੜਾ ਆ ਸਾਹਮਣੇ ਤੁਸੀਂ ਦੇਖ ਰਹੇ ਹੋ, ਇੱਥੇ ਆਹ ਬਹੁਤ ਵੱਡੀ ਸਰਾਂ ਬਣ ਚੁੱਕੀ ਆ, ਕੋਈ ਸਮੱਸਿਆ ਨਹੀਂ ਐਤਕੀ ਜੀ ਆਉਣੀ। ਇਹ ਵੀ ਰਿਹਾਇਸ਼ ਦੀ ਵੀ ਸਾਡੀ ਮਤਲਬ ਪੂਰੀ ਤਿਆਰੀ ਆ ਜੀ, ਹਰ ਤਰ੍ਹਾਂ ਦਾ ਪ੍ਰਬੰਧ ਹੋਊਗਾ।
ਜਿਸ ਤਰ੍ਹਾਂ ਨੌਜਵਾਨ ਅੱਜ ਸਾਡਾ ਥੋੜ੍ਹਾ ਜਿਹਾ ਸਿੱਖ ਇਤਿਹਾਸ ਤੋਂ ਦੂਰ ਹੋ ਗਿਆ, ਕਿਉਂਕਿ ਸਾਹਿਬਜ਼ਾਦਿਆਂ ਦੀ ਜਿਹੜੀ ਕੁਰਬਾਨੀ ਹੈ ਇੱਕ ਬਹੁਤ ਵੱਡੀ ਕੁਰਬਾਨੀ ਹੈ ਜਿਨ੍ਹਾਂ ਨੇ ਨੌਜਵਾਨਾਂ ਨੂੰ ਸੇਧ ਦੇਣੀ, ਠੀਕ ਹੈ, ਉਸ ਨੂੰ ਦੇਖ ਕੇ ਉਹੋ ਜਿਹਾ ਕੋਈ ਉਪਰਾਲਾ ਕੀਤਾ ਗਿਆ ਕਿ ਨੌਜਵਾਨ ਇਹਦੇ ਤੋਂ ਕੋਈ ਸੇਧ ਲੈਣ?
ਇੱਕ ਤਾਂ ਜੀ ਤੁਹਾਡੇ ਚੈਨਲਾਂ ਦਾ ਧੰਨਵਾਦ ਆ, ਕਿਉਂਕਿ ਤੁਹਾਡਾ ਕੀਤਾ ਹੋਇਆ ਜਿਹੜਾ ਪ੍ਰਚਾਰ ਆ ਉਹ ਵਰਲਡ ਤੱਕ ਜਾ ਰਿਹਾ, ਤੇ ਇਸੇ ਤਰ੍ਹਾਂ ਦੇ ਉਪਰਾਲੇ, ਕਿਉਂਕਿ ਹੁਣ ਸੋਸ਼ਲ ਮੀਡੀਆ ਜੀ, ਇਸ ਤਰ੍ਹਾਂ ਦੇ ਉਪਰਾਲੇ ਅਗਰ ਸੋਸ਼ਲ ਮੀਡੀਆ ਦੇ ਉੱਤੇ ਆਪਾਂ ਪਹਿਲ ਦੇ ਆਧਾਰ ਦੇ ਉੱਤੇ ਇਹਨੂੰ ਆਪਾਂ ਲੈ ਕੇ ਚੱਲੀਏ ਤਾਂ ਜ਼ਰੂਰ ਨਵੀਂ ਪੀੜ੍ਹੀ ਨੂੰ ਆਪਣੇ ਇਤਿਹਾਸ ਦਾ ਪਤਾ ਲੱਗੂਗਾ, ਕਿਉਂਕਿ ਜਿਹੜਾ ਕਲਚਰ ਆ, ਜਿਹੜਾ ਬਾਹਰਲਾ ਕਲਚਰ ਆ, ਉਹ ਹਾਵੀ ਹੋ ਰਿਹਾ, ਕਿਉਂਕਿ ਅੱਜ ਕੱਲ੍ਹ ਜਿਹੜਾ ਵਰਲਡ ਆ, ਵਰਲਡ ਹੁਣ ਇਹ ਮੀਡੀਆ ਦੇ ਨਾਲ ਹੀ ਜੁੜਿਆ ਹੋਇਆ। ਸੋ ਇਸ ਕਰਕੇ ਇਸ ਗੱਲ ਨੂੰ ਮਾਪੇ ਵੀ, ਇਸ ਗੱਲ ਨੂੰ ਅਧਿਆਪਕ ਵੀ, ਇਸ ਗੱਲ ਨੂੰ ਸੰਸਥਾਵਾਂ ਵੀ, ਇਸ ਗੱਲ ਨੂੰ ਹਰ ਸੰਸਥਾ, ਹਰ ਅਦਾਰਾ, ਹਰ ਵਿਅਕਤੀ ਆਪਦੀ ਕੌਮੀ ਜ਼ਿੰਮੇਵਾਰੀ ਜ਼ਰੂਰ ਸਮਝੇ ਕਿ ਇਹਨਾਂ ਬੱਚਿਆਂ ਨੂੰ ਸਭ ਤੋਂ ਪਹਿਲਾਂ ਸਾਨੂੰ ਆਪਦੇ ਇਤਿਹਾਸ ਤੋਂ ਹੀ ਜਾਣੂ ਕਰਾਉਣਾ ਚਾਹੀਦਾ, ਤਾਂ ਕਿ ਆਪਣੀ ਆਇਡੈਂਟੀਟੀ ਆ ਜਿਹੜੀ ਉਹ ਦੁਨੀਆ ਦੇ ਵਿੱਚ ਪਤਾ ਲੱਗ ਸਕੇ ਵੀ ਗੁਰੂ ਸਾਹਿਬ ਦੀ ਸਾਜੀ ਨਿਵਾਜੀ ਕੌਮ ਆ, ਮਹਾਰਾਜ ਨੇ ਸਰਦਾਰੀਆਂ ਬਖਸ਼ੀਆਂ ਨੇ।
ਇਸ ਸਥਾਨ ਤੇ ਭਾਈ ਨਿਗਾਹੀਆ ਸਿੰਘ ਜੀ ਨੇ ਗੁਰੂ ਸਾਹਿਬ ਨੂੰ ਘੋੜਾ ਭੇਟ ਕੀਤਾ ਹੈ, ਇੱਥੋਂ ਅੱਗੇ ਉਸੇ ਘੋੜੇ ਤੇ ਸਵਾਰ ਹੋ ਕੇ ਗਏ।
ਹਾਂਜੀ,
ਉਹਨਾਂ ਦਾ ਕੋਈ ਭਾਈ ਨਿਗਾਹੀਆ ਸਿੰਘ ਜੀ ਦੀ ਕੋਈ ਯਾਦਗਾਰ ਇੱਥੇ ਜਾਂ ਕੁਛ ਉਹਨਾਂ ਵਾਸਤੇ ਕੀ ਕਰ ਰਹੇ ਆ?
ਹਾਂ ਬੱਬੀ ਵੀਰ ਜੀ, ਅਸੀਂ ਨਾ ਪਹਿਲਾਂ ਤੋਂ ਹੀ ਹਮੇਸ਼ਾ ਹੀ ਅੱਜ ਵੀ ਇੱਥੇ ਗੱਲ ਇਹੀ ਕੀਤੀ ਆ ਬਈ ਜੇ ਭਾਈ ਨਿਗਾਹੀਆ ਸਿੰਘ ਜੀ ਹੁਣੀ ਇੱਥੇ ਨਾ ਐਡਾ ਵੱਡਾ ਗੁਰੂ ਸਾਹਿਬ ਦੀ ਸੇਵਾ ਦਾ ਕਾਰਜ ਕਰਦੇ ਤਾਂ ਕਿੱਥੇ ਇਸ ਧਰਤੀ ਤੋਂ ਆਪਾਂ ਨੂੰ ਇੱਥੇ ਮੱਥੇ ਟੇਕਣ ਦਾ ਸੁਭਾਗ ਪ੍ਰਾਪਤ ਹੁੰਦਾ, ਪਿੰਡ ਆਲਮਗੀਰ ਦੀ ਹੋਂਦ ਕਿੱਥੋਂ ਹੁੰਦੀ। ਸੋ ਆਪਣਾ ਉਹਨਾਂ ਦੇ ਕਰਜ਼ਾਈ ਆ ਅਸੀਂ ਜੀ। ਇੱਕ ਤਾਂ ਇੱਥੇ ਕਿਤਾਬਚਾ ਛਾਪਿਆ ਜੀ, ਪੈਂਫਲੇਟ ਛਾਪਿਆ, ਤੇ ਉਹਦੇ ਤੇ ਸਾਰਾ ਇਤਿਹਾਸ ਆ।
ਉਹਦੇ ਤੇ ਸਾਰਾ ਇਤਿਹਾਸ ਛਾਪਿਆ ਗਿਆ ਜੀ। ਉਹ ਮਤਲਬ ਸੰਗਤ ਲਿਟਰੇਚਰ ਹਾਊਸ ਤੋਂ ਜਦੋਂ ਮਰਜ਼ੀ ਲੈ ਸਕਦੀ ਹੈ। ਇੱਕ ਜੀ ਅਸੀਂ ਉਪਰਾਲਾ ਕੀਤਾ, ਮਹਾਰਾਜ ਨੇ ਕਰਵਾਇਆ, ਤੇ ਉਹ ਇਹ ਸੀਗਾ ਕਿ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਅਸੀਂ ਬੜੇ ਸਮੇਂ ਤੋਂ ਇਹ ਮਤਲਬ ਬੇਨਤੀ ਕਰ ਰਹੇ ਸੀਗੇ ਪ੍ਰਧਾਨ ਸਾਹਿਬ ਹੋਣਾਂ ਨੂੰ, ਜਿਹੜੇ ਵੀ ਸ਼੍ਰੋਮਣੀ ਕਮੇਟੀ ਪ੍ਰਧਾਨ ਸਾਹਿਬ ਰਹੇ ਨੇ, ਕਿ ਉੱਥੇ ਜੀ ਫੋਟੋ ਭਾਈ ਨਿਗਾਹੀਆ ਸਿੰਘ ਜੀ ਹੋਰਾਂ ਦੀ ਜ਼ਰੂਰ ਲਾਈ ਜਾਵੇ ਜੀ, ਤਾਂ ਕਿ ਦੁਨੀਆ, ਕਿਉਂਕਿ ਕੌਮ ਦਾ ਸਰਮਾਇਆ ਨੇ ਭਾਈ ਨਿਗਾਹੀਆ ਸਿੰਘ ਜੀ, ਇੱਕ ਨਗਰ ਤੱਕ ਤਾਂ ਸੀਮਤ ਨਹੀਂ ਵੀ ਉਹ, ਪਰ ਉਹ ਉਹ ਸਾਡਾ ਜੀ ਉਹ ਵੀ ਮਹਾਰਾਜ ਨੇ ਉਹ ਪੂਰਾ ਕਰਤਾ ਕਾਰਜ। ਉੱਥੇ ਹੁਣ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਨੂੰ ਮੈਂ ਬੇਨਤੀ ਕੀਤੀ ਸੀ, ਫਿਰ ਉਹਨਾਂ ਨੇ ਇਹ ਜ਼ਰੂਰ ਉਪਰਾਲਾ ਕੀਤਾ, ਉਹਨਾਂ ਦਾ ਵੀ ਧੰਨਵਾਦ, ਕਮੇਟੀ ਦਾ ਵੀ ਧੰਨਵਾਦ। ਹੁਣ ਮਤਲਬ ਉੱਥੇ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਭਾਈ ਨਿਗਾਹ ਸਿੰਘ ਜੀ ਦੀ ਫੋਟੋ ਲੱਗੀ ਹੋਈ ਹੈ ਜੀ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਜਥੇਦਾਰ ਚਰਨ ਸਿੰਘ ਜੀ ਆਲਮਗੀਰ, ਜਿਨ੍ਹਾਂ ਨੇ ਬਹੁਤ ਹੀ ਵਿਸਥਾਰ ਨਾਲ ਜਾਣਕਾਰੀ ਦਿੱਤੀ ਕਿ ਨਗਰ ਕੀਰਤਨ ਦੌਰਾਨ ਤੇ ਇਸ ਸਾਲਾਨਾ ਜੋੜ ਮੇਲੇ ਦੇ ਦੌਰਾਨ ਕੀ ਕੀ ਸਾਡੇ ਪ੍ਰਬੰਧ ਕੀਤੇ ਹੋਏ ਨੇ। ਨਗਰ ਕੀਰਤਨ ਦੇ ਦੌਰਾਨ ਟ੍ਰੈਫਿਕ ਦਾ ਪ੍ਰਬੰਧ ਕੀਤਾ ਹੋਇਆ, ਟ੍ਰੈਫਿਕ ਨੂੰ ਕੰਟਰੋਲ ਕਰਨ ਦਾ, ਲੋਕਾਂ ਦੇ ਸੰਗਤਾਂ ਦੇ ਰਹਿਣ ਲਈ ਜਿਹੜੇ ਉਪਰਾਲੇ ਉਹ ਵੀ ਕੀਤੇ ਗਏ ਆ, ਮੈਡੀਕਲ ਦੀ ਸਹੂਲਤਾਂ ਉਹਦੇ ਵਾਸਤੇ ਵੀ ਕੀਤਾ ਗਿਆ, ਲੋਕਾਂ ਦੇ ਵਹੀਕਲਾਂ ਦੀ ਪਾਰਕਿੰਗ ਲਈ ਪ੍ਰਬੰਧ ਕੀਤੇ ਗਏ ਨੇ। ਸੰਗਤਾਂ ਦੇ ਨਾਲ ਅਗਲੇ ਪੜਾਵਾਂ ਦੇ ਲਈ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਭਰਾਂਗੇ। ਅਗਲੀ ਅਪਡੇਟ ਲੈ ਕੇ ਤੁਹਾਡੀ ਸੇਵਾ 'ਚ ਫੇਰ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ Jujhar Times. ਕੈਮਰਾਮੈਨ ਜਸਪਾਲ ਸਿੰਘ ਸੋਨੂ ਦੇ ਨਾਲ ਸਰਬਜੀਤ ਸਿੰਘ ਖਾਲਸਾ ਦੀ ਇਹ ਵਿਸ਼ੇਸ਼ ਰਿਪੋਰਟ।